ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਲੰਗਰ ਜਿਹੜੇ ਚੱਲ ਰਹੇ ਨੇ, ਉਹਨਾਂ ਸੇਵਾਦਾਰਾਂ ਦੀ ਕਵਰੇਜ ਦੇ ਵਿੱਚ ਲੱਗੀ ਹੋਈ ਹੈ Punjabi Radio USA ਦੀ ਟੀਮ। ਦੇਖ ਸਕਦੇ ਹਾਂ ਤੁਸੀਂ ਸਾਡੇ ਸਾਹਮਣੇ ਦੁੱਧ 50 ਗੈਲਨ।
ਹਾਂਜੀ, 50 ਗੈਲਨ ਦੁੱਧ ਬਣਾਇਆ ਜੀ, ਬਦਾਮਾਂ ਵਾਲਾ, ਕੇਸਰ ਪਾਇਆ ਹੋਇਆ, ਲੌਂਗ ਇਲਾਇਚੀਆਂ ਪਾਏ ਹੋਏ ਨੇ। 5 ਘੰਟੇ ਹੋ ਗਏ ਇਹਨਾਂ ਨੂੰ ਕਾੜਦਿਆਂ ਨੂੰ।
ਕਿਆ ਹੀ ਬਾਤ ਹੈ।
ਹਾਂਜੀ।
ਸਿੱਖ ਸੇਵਾ ਸਿਮਰਨ ਸੁਸਾਇਟੀ ਦੇ ਆਪਾਂ ਇਸ ਟਾਈਮ ਸਟਾਲ ਦੇ ਵਿੱਚ ਆ, ਜਿੱਥੇ ਕਿ ਸਾਰੇ ਹੀ ਜਿਹੜੇ ਸੇਵਾਦਾਰ, ਸਾਡੇ ਜਿਹੜੇ ਵੀਰ, ਸਾਡੀਆਂ ਜਿਹੜੀਆਂ ਭੈਣਾਂ ਆ, ਉਹ ਲੱਗੀਆਂ ਹੋਈਆਂ ਆ ਸੇਵਾ ਦੇ ਵਿੱਚ। ਕਈ ਦਿਨਾਂ ਤੋਂ ਇਹ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਆਓ ਆਪਾਂ ਗੱਲਬਾਤ ਇਹਨਾਂ ਦੇ ਨਾਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸੋ ਦੱਸ ਰਹੇ ਸੀ 50 ਗੈਲਨ ਦੁੱਧ, ਕਿੰਨੇ ਘੰਟੇ ਹੋ ਗਏ ਕੱਢਦਿਆਂ ਨੂੰ?
ਵਾਹਿਗੁਰੂ ਜੀ ਕੀ ਫਤਿਹ। ਇਹਨੂੰ 5-6 ਘੰਟੇ ਹੋ ਗਏ ਜੀ ਕੱਢਦਿਆਂ।
ਕਿਆ ਹੀ ਬਾਤਾਂ ਆ। ਇਹਦੇ ਦੁੱਧ ਫਿਰ ਜਾਨ ਹੀ ਬਹੁਤ ਆ।
ਪੀ ਕੇ ਦੇਖੋ ਜੀ, ਤੁਹਾਨੂੰ ਪੂਰੀ ਤਾਕਤ ਆਊਗੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਨਾਲ।
ਕਿਆ ਹੀ ਬਾਤਾਂ ਆ। ਕੀ ਕਹਿਣਾ ਚਾਹੁੰਦੇ 46ਵੇਂ ਨਗਰ ਕੀਰਤਨ ਤੇ?
46ਵੀਂ ਨਗਰ ਕੀਰਤਨ ਤੇ ਆਹੀ ਕਹਿੰਦੇ ਆ ਵੀ ਬਸ ਸਿੱਖੀ ਨਾਲ ਜੁੜੋ, ਘਰਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੋ, ਬੱਚਿਆਂ ਨੂੰ ਸਿੱਖ ਬਣਾਓ ਤੇ ਸਿੱਖੀ ਤੋਂ ਬਿਨਾਂ ਹੋਰ ਕੁਝ ਹੈ ਨਹੀਂ ਗੇ ਦੁਨੀਆ ਦੇ ਵਿੱਚ। ਇੱਕ ਸਿੱਖੀ ਆ ਜੋ ਸਾਰੀ ਸਰਬੱਤ ਦਾ ਭਲਾ ਮੰਗਦੀ ਆ ਤੇ ਸਿੱਖੀ ਦੇ ਨਾਲ ਹੀ ਜੁੜੋ।
ਜੀ, ਕੀ ਕਹਿਣਾ ਚਾਹੁੰਦੇ ਆ ਸੰਗਤ ਨੂੰ? ਸੰਗਤ 'ਚ ਉਤਸ਼ਾਹ ਕਿੱਦਾਂ ਆ?
ਉਤਸ਼ਾਹ ਤਾਂ ਬਹੁਤ ਆ ਜੀ, ਹਰ ਸਾਲ ਸੰਗਤ ਦੇ ਨਾਲ ਬਹੁਤ ਜ਼ਿਆਦਾ ਉਤਸ਼ਾਹ ਆ ਰਿਹਾ ਵਾ। ਅਸੀਂ ਦੇਖ ਰਹੇ ਹਾਂ, 24 ਸਾਲ ਤੋਂ ਸੇਵਾ ਕਰ ਰਹੇ ਹਾਂ ਵੀ ਹਰ ਸਾਲ ਸੰਗਤ ਵੱਧਦੀ ਜਾ ਰਹੀ ਆ, ਵੱਧਦੀ ਜਾ ਰਹੀ ਆ। ਤੇ ਅਸੀਂ ਤਾਂ ਮਹਾਰਾਜ ਤੋਂ ਆਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਸੇਵਾ ਦਾ ਬਲ ਹੋਰ ਬਖਸ਼ੋ, ਮਨੋਂ ਤਨੋਂ ਧਨੋਂ ਅਸੀਂ ਸੇਵਾ ਕਰੀਏ, ਸਾਰੇ ਸੇਵਾ ਦੇ ਨਾਲ ਜੁੜਨ। ਬਸ ਸੇਵਾ ਤੋਂ ਬਿਨਾਂ ਹੋਰ ਕੁਝ ਨਹੀਂ। ਸਾਰਾ ਸਾਲ ਕੰਮ ਕਰਦੇ ਹਾਂ ਆਪਦੇ ਲਈ, ਬੱਚਿਆਂ ਲਈ, ਪਰ ਆਹ 4-5 ਦਿਨ ਗੁਰੂ ਦੇ ਲਾਉਣੇ ਆ ਅਸੀਂ।
ਕਿਦਣ ਤੋਂ ਲੱਗੇ ਹੋਏ ਆ?
ਅਸੀਂ ਹੋ ਗਏ ਵੀਰ ਬੁੱਧਵਾਰ ਤੋਂ ਲੱਗੇ ਹੋਏ ਹਾਂ ਜੀ। ਹਾਂਜੀ। ਤੇ
ਕੀ ਕੀ ਸਮੱਗਰੀ ਇਸ ਵਾਰ ਲੰਗਰ ਦੇ ਵਿੱਚ?
ਸਮੱਗਰੀ ਇਸ ਟਾਈਮ ਅੱਜ ਤਾਂ ਕੜ੍ਹੀ ਚਾਵਲ ਸੀਗੇ, ਕੱਲ੍ਹ ਸਾਗ ਸੀ, ਪਰਸੋਂ ਦਾਲ ਤੇ ਸਬਜ਼ੀ ਸੀ ਤੇ ਕੱਲ੍ਹ ਨੂੰ ਸ਼ਾਹੀ ਪਨੀਰ ਤੇ ਸਬਜ਼ੀ ਬਣਨੀ ਆ, ਨਾਲ ਸੂਜੀ ਵਾਲਾ ਕੜਾਹ ਬਣੂਗਾ। ਇਸ ਤਰ੍ਹਾਂ ਜੋ ਮਹਾਰਾਜ ਤੇ।
ਤੇ ਦੁੱਧ ਸ਼ਾਮ ਨੂੰ?
ਦੁੱਧ ਸ਼ਾਮ ਨੂੰ ਕੱਲ੍ਹ ਨਹੀਂ ਬਣਾਉਣਾ ਹੈਗਾ।
ਅੱਜ ਹੀ ਆ?
ਕੱਲ੍ਹ ਨੂੰ ਬਹੁਤ ਸੰਗਤ ਆ ਕੇ ਦੁੱਧ ਬਣਾਉਂਦੀ ਆ।
ਕੱਲ੍ਹ ਵੀ ਸੀ, ਅੱਜ ਵੀ ਆ, ਕੱਲ੍ਹ ਨੂੰ ਫੇਰ ਚੱਲੂਗਾ ਜੀ। ਹਾਂਜੀ, ਸਵੇਰ ਨੂੰ ਠੰਡਾ ਦੁੱਧ ਲਾਈਦਾ ਜੀ ਬਦਾਮਾਂ ਵਾਲਾ, ਰਾਤ ਨੂੰ ਗਰਮ ਦੁੱਧ ਲਾਈਦਾ ਜੀ ਬਦਾਮਾਂ ਵਾਲਾ, ਸਮਾਨ ਵਾਲਾ।
ਐਨਰਜੀ ਪਹਿਲੋਂ ਸਵੇਰ ਦੇ ਟਾਈਮ ਰਵੇ ਤੇ ਫਿਰ ਰਾਤ ਨੂੰ ਬੰਦਾ ਫਿਰ ਆਰਾਮ ਦੇ ਨਾਲ ਥੋੜ੍ਹਾ ਜਿਹਾ ਥਕਾਵਟ ਵੀ ਲਾਹ ਲਵੇ।
ਬਿਲਕੁਲ ਬਿਲਕੁਲ, ਗਰਮ ਦੁੱਧ ਪਿਲਾਈਦਾ ਥਕਾਵਟ ਲਾਹੁਣ ਲਈ, ਸਵੇਰ ਨੂੰ ਜਦੋਂ ਗਰਮੀ ਹੁੰਦੀ ਆ ਉਦੋਂ ਠੰਡਾ ਦੁੱਧ ਪਿਲਾਈਦਾ।
ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤਾਂ ਨੂੰ ਯੂਬਾ ਸਿਟੀ ਦੇ ਇਸ ਮਹਾਨ ਸਮਾਗਮ ਦੀ ਸਭ ਨੂੰ ਸੰਗਤਾਂ ਨੂੰ ਵਧਾਈ ਹੋਵੇ। ਇੱਥੇ ਅਸੀਂ ਯੂਬਾ ਸਿਟੀ ਇਸ ਲੰਗਰ ਦੇ ਵਿੱਚ ਮੈਂ ਪਿਛਲੇ 2 ਸਾਲ ਤੋਂ ਇੱਥੇ ਸੇਵਾ ਵਾਸਤੇ ਮੌਕਾ ਮੈਨੂੰ ਮਿਲ ਰਿਹਾ ਤੇ ਬਾਕੀ ਸਾਧ ਸੰਗਤ ਨੂੰ ਬੇਨਤੀ ਇਹੀ ਆ ਕਿ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਾਧ ਸੰਗਤ ਰੌਣਕ ਨੂੰ ਵਧਾਵੇ ਤੇ ਬਾਕੀ ਆਪਣੇ ਗੁਰਸਿੱਖੀ ਦੇ ਨਾਲ ਜਿੰਨਾ ਵੀ ਜੁੜ ਸਕਦੇ ਹੋ ਜੁੜਨ ਤੇ ਬੱਚਿਆਂ ਨੂੰ ਗੁਰਸਿੱਖੀ ਬਾਰੇ ਆਪਾਂ ਜ਼ਿਆਦਾ ਜਾਣਕਾਰੀ ਦਈਏ। ਗੁਰੂ ਕੀ ਸੰਗਤ ਦੇ ਵਿੱਚ ਰਹਿ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੰਗਤ ਜਿਹੜੀ ਆ, ਸੰਗਤ ਦੇ ਨਾਲ ਮਹਾਰਾਜ ਨੇ, ਗੁਰੂ ਅਮਰਦਾਸ ਸਾਹਿਬ ਨੇ ਵੀ ਇਹੀ ਸਾਨੂੰ ਸਿੱਖਿਆ ਦਿੱਤੀ ਸੀਗੀ ਤੇ ਉਹ ਕਹਿੰਦੇ ਪਹਿਲੇ ਪੰਗਤ ਪਾਛੇ ਸੰਗਤ, ਤੇ ਪੰਗਤ ਦੇ ਵਿੱਚ ਰਹਿ ਕੇ ਸੰਗਤ ਦੇ ਨਾਲ ਲੰਗਰ ਦੇ ਵਿੱਚ ਛਕ ਕੇ ਜਾਂ ਲੰਗਰ ਦੀ ਸੇਵਾ ਕਰਕੇ ਜੋ ਤੁਹਾਡਾ ਜੀਵਨ ਸਫਲਾ ਹੋ ਸਕਦਾ, ਉਹ ਹੋਰ ਕੋਈ ਰਾਹ ਨਹੀਂ ਹੈਗਾ। ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ, ਜੇ ਸਤਿਗੁਰ ਕਾ ਮਨ ਮੰਨਿਆ ਤਾਂ ਚੜ੍ਹੇ ਚਵੱਗਣ ਬੰਨੇ, ਤੇ ਫਿਰ ਤੇ ਤੁਹਾਡੇ ਨੌ ਨਿਧਾਂ ਤੇ 12 ਸਿੱਧੀਆਂ ਪ੍ਰਾਪਤ ਹੁੰਦੀਆਂ ਨੇ। ਇਹੀ ਸਾਧ ਸੰਗਤ ਨੂੰ ਬੇਨਤੀ ਹੈ ਤੇ ਵੱਧ ਚੜ੍ਹ ਕੇ ਹਰ ਇੱਕ ਜਿੱਥੇ ਵੀ ਤੁਹਾਨੂੰ ਸੰਗਤ ਦੇ ਵਿੱਚ ਮੌਕਾ ਮਿਲਦਾ ਸੇਵਾ ਦਾ, ਉਹ ਸੇਵਾ ਨੂੰ ਸਭ ਤੋਂ ਪਹਿਲਾਂ ਸਮਰਪਿਤ ਹੋ। ਤੇ ਇੰਨੇ ਲਫ਼ਜ਼ ਬੋਲਦਾ ਹੋਇਆ ਸਾਧ ਸੰਗਤ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਜੀ ਹੁਣੀ ਫਰਿਜ਼ਨੋ ਤੋਂ ਆਏ ਆ ਜੀ, ਪਿਛਲੇ ਸਾਲ ਤੋਂ ਜੁੜੇ। ਉਹ ਮੁੰਡਾ ਸਾਡੇ ਕੋਲ ਇੰਗਲੈਂਡ ਤੋਂ ਆਇਆ ਜੀ, ਸੇਵਾਦਾਰ ਗੋਨੀ।
ਇੰਗਲੈਂਡ ਵਾਲੇ ਆਏ ਹੋ ਜੀ ਇੱਧਰ ਨੂੰ?
ਹਾਂਜੀ, ਉਹ ਭਾਈ ਸਾਹਿਬ ਐਤਕੀ ਇੰਗਲੈਂਡ।
ਸ਼ਿੰਦੇ ਭਾਜੀ ਪਿੱਛੇ ਕਿਉਂ ਆ?
ਇਹ ਭਾਜੀ ਗਾਂਹ ਨੂੰ ਆਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਆਇਆਂ ਨੂੰ Punjabi Radio USA ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਲੰਗਰ 'ਚ ਆਏ ਆ ਤੇ ਜੋ ਵੀ ਤਿਲ ਫੁੱਲ ਬਣਿਆ ਆ ਇਹ ਛਕ ਕੇ ਜ਼ਰੂਰ ਜਾਇਓ। ਤੇ
ਇਹ ਭਾਈ ਸਾਹਿਬ ਇੰਗਲੈਂਡ ਤੋਂ ਆਏ ਜੀ ਸਾਡੇ ਕੋਲ।
ਹਾਂਜੀ ਵੀਰ ਜੀ ਆਇਓ। ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਜੀ।
ਇੰਗਲੈਂਡ ਤੋਂ ਕਿੱਥੋਂ ਆਏ ਹੋ ਜੀ?
ਮੈਂ ਕੈਟਰਿੰਗ ਤੋਂ ਟਾਊਨ ਜੀ, ਇਹ ਬਰਮਿੰਘਮ ਤੋਂ ਲੱਗ।
ਕਿਹੜੇ ਸ਼ਹਿਰ ਤੋਂ? ਠੀਕ ਹੈ ਜੀ। ਸਪੈਸ਼ਲ ਇਸੇ ਲਈ ਆਏ ਆ?
ਸਪੈਸ਼ਲ ਇਸੇ ਲਈ ਆਏ ਆ ਜੀ।
ਪਹਿਲੀ ਵਾਰੀ ਆ ਰਹੇ ਜਾਂ ਪਹਿਲੋਂ ਵੀ ਆਏ ਕਦੀ?
ਨਹੀਂ, ਪਹਿਲੀ ਵਾਰੀ ਆਏ ਆ। ਅੱਗੇ ਵਾਰੀ ਕਈ ਵਾਰੀ ਸੋਚਿਆ ਪਰ ਨਹੀਂ ਗੱਲ ਬਣੀ ਹੈ ਨਾ ਜੀ।
ਮਨ ਬਣੇ ਹਾਂ, ਇਸ ਵਾਰ ਹਿੰਮਤ ਮਾਰ ਲਈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗ ਰਿਹਾ?
ਆਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਪੰਜਾਬ ਤੋਂ ਬਾਅਦ ਕਿਸੇ ਹੋਰ ਕੰਟਰੀ 'ਚ ਹੈ ਨਾ ਜੀ।
ਹਾਂ ਹਾਂ ਹਾਂ।
ਤੇ
ਇੰਗਲੈਂਡ 'ਚ ਵੀ ਇਦਾਂ ਹੀ ਹੁੰਦਾ ਜਾਂ ਨਹੀਂ, ਇਸ ਲੈਵਲ ਦਾ ਨਹੀਂ?
ਇਸ ਲੈਵਲ ਦਾ ਇੰਨੀ ਸੰਗਤ ਨਹੀਂ ਹੁੰਦੀ ਜੀ ਇੰਨੀ, ਪਰ ਇਹ ਤਾਂ ਬਹੁਤ ਜ਼ਿਆਦਾ ਹੈ ਨਾ।
ਹਾਂ ਹਾਂ ਹਾਂ।
ਬਾਕੀ ਕੱਲ੍ਹ ਨੂੰ ਕਹਿੰਦੇ ਇਹ ਤਾਂ ਇਹ ਤੋਂ ਵੀ ਜ਼ਿਆਦਾ ਹੋਣਾ ਜੀ।
ਤਾਂ ਦੂਣਾ ਹੀ ਹੋਣਾ ਕੰਮ।
ਹਾਂਜੀ ਹਾਂਜੀ
ਕਿਆ ਹੀ ਬਾਤ ਹੈ। ਚਲੋ ਡਟੇ ਆ, ਕੱਲ ਦੇ ਡਟੇ ਆ।
ਹਾਂਜੀ, 3-4 ਦਿਨ ਤੋਂ ਡਟੇ ਹਾਂ ਜੀ ਇਹਨਾਂ ਨਾਲ ਹੀ ਸੇਵਾ ਤੇ ਜੀ।
ਹਾਂਜੀ ਆਇਓ ਜੀ ਲਾਗੇ ਜੀ। ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਮੈਂ ਯੂਬਾ ਸਿਟੀ ਵਿੱਚ 46ਵੇਂ ਨਗਰ ਕੀਰਤਨ ਤੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਜੀਵਨ ਚੋਂ ਸਮਾਂ ਕੱਢ ਕੇ ਗੁਰੂ ਘਰ ਦੀ ਰੌਣਕ ਨੂੰ ਵਧਾਇਆ। ਸੋ ਅਸੀਂ ਪਿਛਲੇ 15 ਸਾਲਾਂ ਤੋਂ ਮੈਂ ਇਹਨਾਂ ਲੰਗਰਾਂ ਦੇ ਨਾਲ ਜੁੜਿਆ ਹੋਇਆ ਤੇ ਸਾਡੀ ਸੇਵਾ ਦਾਲਾਂ ਸਬਜ਼ੀਆਂ ਤੇ ਲੱਗੀ ਹੁੰਦੀ ਬਣਾਉਣ ਨੂੰ, ਪੱਕੇ ਲਾਂਗਰੀਆਂ ਦੀ ਸੇਵਾ ਲੱਗੀ ਹੁੰਦੀ ਆ ਜੀ ਤੇ ਆਪਣੀ ਆਪਣੀ ਡਿਊਟੀ ਨਿਭਾਈ ਦੀ ਆ।
ਕੀ ਬਾਤ ਹੈ। ਪੱਕੇ ਲਾਂਗਰੀਆਂ ਦੇ। ਉਦਾਂ ਇਹ ਆ ਨਾ ਵੀ ਬਾਕੀ ਦੇ ਟਾਈਮ ਤਾਂ ਘਰੇ ਬੰਦ ਆਪਾਂ ਛਕਦੇ ਆ, ਇੱਥੇ ਮੌਕਾ ਮਿਲ ਜਾਂਦਾ ਫਿਰ ਸੇਵਾ ਦਾ।
ਹਾਂਜੀ, ਸੇਵਾ ਦਾ ਮੌਕਾ ਮਿਲ ਜਾਂਦਾ ਹੈ। ਬਾਕੀ ਦੇਖੋ ਜੀ, ਤੁਸੀਂ ਜੇ ਲੰਗਰ ਦੇ ਵਿੱਚ ਆ ਕੇ ਕੋਈ ਸੇਵਾ ਕਰਦੇ ਆ, ਤੁਹਾਡਾ ਐਕਸਪੀਰੀਅੰਸ ਬਣਦਾ ਹੈ।
ਹਾਂਜੀ ਹਾਂਜੀ,
ਤੇ ਬਾਕੀ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਆ ਤੇ ਸਾਰੀਆਂ ਸੰਗਤਾਂ ਗੁਰੂ ਦੇ ਨਾਲ ਜੁੜਨ, ਗੁਰੂ ਦੇ ਲੜ ਲੱਗਣ, ਇਸੇ ਤਰ੍ਹਾਂ ਯੂਬਾ ਸਿਟੀ ਦੇ ਨਗਰ ਕੀਰਤਨ ਦੀ ਰੌਣਕ ਨੂੰ ਵਧਾਉਣ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ। Punjabi Radio USA ਦਾ ਜਿਹੜਾ ਇੰਨਾ ਉਪਰਾਲਾ ਕਰਕੇ ਦੂਰ ਦੂਰ ਤੱਕ ਪੂਰੇ ਵਰਲਡ ਦੇ ਵਿੱਚ ਆ ਪ੍ਰਚਾਰ ਕਰ ਰਹੀ ਹੈ, ਸਿੱਖੀ ਦਾ ਪ੍ਰਚਾਰ ਕਰ ਰਹੀ ਹੈ, ਸੱਚ ਦਾ ਪ੍ਰਚਾਰ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਬਹੁਤ ਬਹੁਤ ਜ਼ਰੂਰ ਜੀ, ਜ਼ਰੂਰ।
ਤੇ ਹੁਣ ਦੁੱਧ ਛਕ ਕੇ ਜਾਣਾ ਜ਼ਰੂਰ ਤੁਸੀਂ।
ਤੇ ਬਹੁਤ ਬਹੁਤ ਇਹਨਾਂ ਸਾਰੇ ਸੰਗਤਾਂ ਦਾ, ਸਾਰੇ ਵੀਰਾਂ ਦਾ, ਸਾਰੇ ਭੈਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਕਿ ਇਸ ਟਾਈਮ ਸੇਵਾਵਾਂ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਕਵਰੇਜ ਜਾਰੀ ਰਹੇਗੀ Punjabi Radio USA ਦੇ ਉੱਤੇ, Punjabi ਟੀਵੀ USA ਦੇ ਉੱਤੇ। ਤੇ ਬਾਕੀ ਆਓ, ਇਹਨਾਂ ਸੇਵਾਦਾਰਾਂ ਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।